ਤੁਸੀਂ ਜਾਣਦੇ ਹੋ ਕਿ ਮੈਂ ਇੱਕ ਕਸ਼ਮੀਰੀ ਪੰਡਿਤ ਕੁੜੀ ਹਾਂ। ਉੱਨੀ ਸੌ ਸੱਤਰ ਜਿਹੜਾ ਹੈ, ਉਹ ਸਭ ਤੋਂ ਜ਼ਿਆਦਾ ਇਫੈਕਟ ਕੀਤਾ ਸੀ ਸਾਡੀ ਕਮਿਊਨਿਟੀ ਨੂੰ। ਸੱਤ ਲੱਖ ਕਸ਼ਮੀਰੀ ਪੰਡਿਤਾਂ ਨੂੰ ਬੇਘਰ ਕਰ ਦਿੱਤਾ ਸੀ। ਹਿੰਦੁਸਤਾਨ ਵਿੱਚ ਹੀ ਹਿੰਦੂਆਂ ਨੂੰ ਮਾਰ ਕੱਟ ਕੇ ਜਿਹੜਾ ਹਾਲ ਕੀਤਾ ਸੀ, ਉਸ ਵੇਲੇ ਕਿਸੇ ਨੇ ਉਨੀ ਆਵਾਜ਼ ਨਹੀਂ ਉਠਾਈ। ਅੱਜ ਫਿਰ ਛੱਤੀ ਚਿੱਤੀ ਸਿੰਘ ਚਿੱਠੀ ਸਿੰਘਪੁਰਾ ਪੈਂਤੀ ਸਿੱਖ ਮਾਰੇ ਗਏ ਸੀ, ਉਸ ਵੇਲੇ ਵੀ ਇੰਨੀ ਹਿੰਦੁਸਤਾਨ ਵਿੱਚ ਆਵਾਜ਼ ਨਹੀਂ ਆਈ। ਬਟ ਹੁਣ ਸਾਡੀ ਹਿੰਦੁਸਤਾਨ ਦੀ ਜਿਹੜੀ ਗਵਰਨਮੈਂਟ ਹੈ, ਹੁਣ ਬਹੁਤ ਸਟਰੋਂਗ ਹੈ ਐਂਡ ਇਸ ਗੱਲ ਦਾ ਜਵਾਬ ਜ਼ਰੂਰ ਦਿਆਂਗੇ। ਤੁਸੀਂ ਬਹੁਤ ਨੁਕਸਾਨ, ਮਤਲਬ ਇਹ ਗੱਲ ਨੇ, ਟੈਰਰਿਸਟ ਨੇ ਜਿਹੜਾ ਅਟੈਕ ਕੀਤਾ ਹੈ, ਇਹਦੇ ਨਾਲ ਸਾਡੇ ਕਸ਼ਮੀਰ ਨੂੰ ਬਹੁਤ ਹੀ ਵੱਡਾ ਨੁਕਸਾਨ ਪਹੁੰਚਿਆ, because ਹੁਣ ਜਿਵੇਂ ਤੁਸੀਂ ਦੇਖਦੇ ਹੋ ਕਿ ਟੂਰਿਸਟ ਸਭ ਤੋਂ ਵੱਧ ਤੋਂ ਵੱਧ ਕਰਕੇ ਕਸ਼ਮੀਰ ਚ ਆ ਰਹੇ ਸੀ, ਉੱਥੇ ਦੇ ਲੋਕਾਂ ਨੂੰ ਰੋਜ਼ੀ ਰੋਟੀ ਮਿਲ ਰਹੀ ਸੀ, ਬਹੁਤ ਚੰਗਾ ਉੱਥੇ ਉੱਨਤੀ ਹੋ ਰਹੀ ਸੀ, ਲੋਕਾਂ ਨੂੰ ਬਹੁਤ ਫਾਇਦੇ ਹੋ ਰਹੇ ਸੀ ਉੱਥੇ ਰਹਿਣ ਵਾਲਿਆਂ ਨੂੰ, ਤੇ ਹੁਣ ਇਮੀਡੀਏਟਲੀ ਸਾਰਾ ਕੁਝ ਬੰਦ ਹੋ ਗਿਆ ਹੈ। ਟੂਰਿਸਟ ਸਾਰੇ ਇਮੀਡੀਏਟਲੀ ਸਾਰਿਆਂ ਨੇ ਕੈਂਸਲ ਕਰਤਾ ਕਸ਼ਮੀਰ ਜਾਣਾ। ਇਹਦੇ ਨਾਲ ਕਸ਼ਮੀਰ ਦੇ ਲੋ ਦੇ ਲੋਕਾਂ ਨੂੰ ਬਹੁਤ ਨੁਕਸਾਨ ਹੋਏਗਾ ਤੇ ਮੈਂ ਸਮਝਦੀ ਹਾਂ, ਮੈਨੂੰ ਯਕੀਨ ਹੈ ਕਿ ਸਾਡਾ ਪ੍ਰਾਈਮ ਮਿਨਿਸਟਰ ਇਹਦਾ ਜਵਾਬ ਜ਼ਰੂਰ ਦੇਗਾ ਐਂਡ ਪੰਜਾਬ, ਮਤਲਬ ਕਸ਼ਮੀਰ ਵਿੱਚ ਵਾਪਸ ਗੁਰੂ ਤੇਗ ਬਹਾਦਰ ਸਾਹਿਬ ਦੇ ਆਸ਼ੀਰਵਾਦ ਨਾਲ ਵਾਪਸ ਖੁਸ਼ਹਾਲੀ ਮੁੜ ਕੇ ਆਏਗੀ। ਅਸੀਂ ਤਿੰਨ ਤਰੀਕ ਨੂੰ ਸਿੱਖ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਔਰ ਸਾਰੇ ਕਸ਼ਮੀਰੀ ਪੰਡਿਤ ਇੱਕ ਪ੍ਰੋਟੈਸਟ ਕੱਢ ਰਹੇ ਨੇ, ਗੁਰੂ ਤੇਗ ਬਹਾਦਰ ਪੁਕਾਰ ਯਾਤਰਾ, ਸੇਵ ਕਸ਼ਮੀਰ ਸੇਵ ਇੰਡੀਆ। ਉਹ ਪ੍ਰੋਟੈਸਟ ਅਸੀਂ ਤਿੰਨ ਤਰੀਕ ਨੂੰ ਜੰਤਰ ਮੰਤਰ ਤੋਂ ਗੁਰੂ ਸਾਹਿਬ ਦੇ ਸ਼ਰਨ ਵਿੱਚ ਜਾ ਕੇ, ਗੁਰੂ ਤੇਗ ਬਹਾਦਰ ਸਾਹਿਬ ਦੇ ਸ਼ਰਨ ਵਿੱਚ ਜਾ ਕੇ ਰਕਾਬਗੰਜ ਵਿੱਚ ਉੱਥੇ ਅਸੀਂ ਕੰਪਲੀਟ ਕਰਾਂਗੇ ਐਂਡ ਗੁਰੂ ਸਾਹਿਬ ਨੂੰ ਫਿਰ ਅਰਦਾਸ ਕਰਾਂਗੇ ਕਿ ਕਸ਼ਮੀਰ ਹੁਣ ਵੀ ਤੁਹਾਨੂੰ ਪੁਕਾਰ ਰਿਹਾ ਹੈ, ਹੁਣ ਵੀ ਤੁਹਾਨੂੰ ਪੁਕਾਰ ਰਿਹਾ। Please bless us. Thank you. Thank you.